ਪਰ ਇੱਕ ਆਮ ਇਨਸਾਨ ਲਈ ਜਿਹੜਾ ਗਰੋਸਰੀ ਲੈਣ ਜਾਂਦਾ ਤੇ ਉਹਦੇ ਲਈ ਪੰਜਾਹ ਡਾਲਰ, ਸੱਤਰ dollar makes a big difference. ਨਵੇਂ ਸਰੀ ਹਸਪੀਟਲ ਦੀ ਉਸਾਰੀ ਸ਼ੁਰੂ ਹੋ ਜਾਣੀ, ਵੱਧ ਤੋਂ ਵੱਧ ਡਾਕਟਰਸ, ਟੀਚਰਸ, ਨਰਸਿਸ ਹਾਇਰ ਕਰਨੇ, ਇਹ ਸਾਡਾ ਰਿਪੋਰਟ ਕਾਰਡ ਹੈ। ਇਹੀ ਉਹ ਸਰਕਾਰ ਹੈ, ਜੌਨ ਰਸਟਾਡ ਉਸੀ ਸਰਕਾਰ ਦਾ ਹਿੱਸਾ ਸੀਗੇ ਜਦੋਂ ਇਹ ਟੀਚਰਸ ਨਾਲ ਲੜ ਰਹੇ ਸੀਗੇ, ਸੁਪਰੀਮ ਕੋਰਟ ਤੱਕ ਇਹ ਗਈ ਲੜਾਈ, ਔਰ ਜਿਹਦਾ ਅਸਰ ਕਿਤੇ ਹੋਇਆ ਪੜ੍ਹਾਈ ਤੇ, ਸਾਡੇ ਬੱਚਿਆਂ ਦੀ ਪੜ੍ਹਾਈ ਤੇ। SOGI is not about changing your child, it is just about acceptance and diversity.
ਦੋਸਤੋ, ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ। ਅਸੀਂ ਲਗਾਤਾਰ ਗੱਲਬਾਤ ਕਰ ਰਹੇ ਹਾਂ ਸਾਡੇ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਉਮੀਦਵਾਰਾਂ ਦੇ ਨਾਲ। ਅੱਜ Rachna Singh ਜੀ ਸਾਡੇ ਨਾਲ ਨੇ B C N D P ਤੋਂ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਹੈ। ਸਰੀ ਨਾਰਥ ਤੋਂ ਇਸ ਵਾਰੀ ਉਹ ਚੋਣ ਲੜ ਰਹੇ ਨੇ। Rachna Singh ਜੀ, ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ ਜੀ।
ਬਹੁਤ ਬਹੁਤ ਸ਼ੁਕਰੀਆ ਜਸਕਰਨ ਭਾਜੀ, thank you for having me.
ਲੋਕ ਮੁੱਦੇ ਨੇ ਲੋਕਾਂ ਦੇ ਬਹੁਤ ਸਾਰੇ, ਤੁਹਾਨੂੰ ਕੁਝ ਦੱਸ ਰਹੇ ਨੇ ਜਦੋਂ ਤੁਸੀਂ ਡੋਰ ਨੌਕਿੰਗ ਕਰ ਰਹੇ ਹੋ ਵੀ ਕੀ ਕੰਸਰਨ ਨੇ ਲੋਕਾਂ ਦੇ?
ਜੀ ਬਿਲਕੁਲ, ਇਸ਼ੂਜ਼ ਹੈਗੇ, ਔਰ ਜਦ ਅਸੀਂ ਜਾਂਦੇ ਹਾਂ ਦਰਵਾਜ਼ਿਆਂ ਤੇ ਲੋਕਾਂ ਨਾਲ ਜਦ ਗੱਲਬਾਤ ਹੁੰਦੀ ਹੈ, ਇੱਕ ਤਾਂ ਜਿਹੜੀ ਵਸੋਂ ਬਹੁਤ ਜ਼ਿਆਦਾ ਹੋਈ ਹੈ, ਉਹਦਾ ਜਿਹੜਾ ਸਾਡੇ ਇਨਫਰਾਸਟ੍ਰਕਚਰ ਤੇ ਸਾਡੀ ਸਰਵਿਸਿਜ਼ ਤੇ ਅਸਰ ਪੈਣਾ, ਹੈਲਥ ਕੇਅਰ ਦਾ ਮੁੱਦਾ ਬਹੁਤ ਜ਼ਿਆਦਾ ਆ ਰਿਹਾ। ਬਹੁਤ ਮੈਨੂੰ ਜਿਹੜਾ ਮੈਂ ਕਹੂੰਗੀ ਕਿ ਮੈਕਸਿਮਮ ਜਿਹੜਾ ਲੋਕਾਂ ਨੇ ਜਿਹੜੇ ਸਵਾਲ ਕੀਤੇ ਉਹ ਹੈਲਥ ਕੇਅਰ ਦੇ ਉੱਤੇ ਕੀਤੇ ਕਿ ਵੇਟ ਟਾਈਮਸ ਬਹੁਤ ਜ਼ਿਆਦਾ ਹੈਗੇ ਹੈ, ਸਾਨੂੰ we are worried about our elderly parents, ਔਰ ਬਿਲਕੁਲ ਉਹਨਾਂ ਦੀ ਜਿਹੜੀ ਮੈਂ ਦਰਦ ਹੈ, ਉਹਨਾਂ ਦੇ ਇਸ਼ੂਜ਼ ਮੈਂ ਸਮਝ ਸਕਦੀ ਹਾਂ ਕਿ ਅਸੀਂ ਪਿਛਲੇ ਸਾਲਾਂ ਦੇ ਵਿੱਚ ਜਿੰਨੀ ਇਨਵੈਸਟਮੈਂਟ ਕੀਤੀ ਹੈ ਹੈਲਥ ਕੇਅਰ ਦੇ ਵਿੱਚ, ਬੇਸ਼ੱਕ ਉਹ ਨਵੇਂ ਡਾਕਟਰਸ ਹਾਇਰ ਕੀਤੇ, ਨਵੀਆਂ ਨਰਸਿਸ ਹਾਇਰ ਕੀਤੀਆਂ, ਨਵਾਂ ਹਸਪੀਟਲ ਬਣ ਰਿਹਾ, ਪਰ ਉਹਦਾ ਅਜੇ ਟ੍ਰਿਕਲ ਡਾਊਨ ਨਹੀਂ ਹੋਇਆ ਹੈਗਾ ਅਸਰ, because with the number of people moving here ਨਾ। ਤੇ health care I think is the number one concern. Cost of living another one that comes up, ਕਿਉਂਕਿ ਅਸੀਂ ਜਾਣਦੇ ਹਾਂ ਕਿ ਜਿਹੜੀ ਇਨਫਲੇਸ਼ਨ ਹੈ ਸਿਰਫ B C 'ਚ ਨਹੀਂ, ਕੈਨੇਡਾ 'ਚ ਨਹੀਂ, ਇੱਕ ਗਲੋਬਲ ਇਨਫਲੇਸ਼ਨ ਜਿਹੜੀ ਹੈ ਲੋਕੀ ਸਟਰਗਲ ਕਰ ਰਹੇ ਹੈ। ਮੈਂ ਆਪ ਜਦ ਗਰੋਸਰੀ ਕਰਨ ਜਾਂਦੀ ਹਾਂ, ਮੈਨੂੰ ਪਤਾ ਚੱਲਦਾ ਹੈ ਕਿ ਭਾਅ ਕਿਵੇਂ ਵਧੇ ਹੋਏ ਹੈ, so I understand that. So ਇਹ ਇਸ਼ੂਜ਼ ਜਿਹੜੇ ਹੈ ਲੋਕਾਂ ਦੇ, ਮੈਨੂੰ ਮੇਨ ਰੂਪ ਤੇ affordability and health care is coming up.
ਜਦੋਂ ਵੀ ਇਲੈਕਸ਼ਨ ਆਉਂਦੀ ਹੈ, ਬਹੁਤ ਲੰਬਾ ਸਮਾਂ ਹੋ ਗਿਆ, ਉਹੀ ਗੱਲਾਂ ਨੇ, ਉਹੀ ਸੈਕੰਡ ਹਸਪਤਾਲ, ਉਹੀ ਲਿਬਰਲਸ ਨੇ ਉਹ ਜ਼ਮੀਨ ਵੇਚ ਦਿੱਤੀ ਸੀ, ਉਹੀ ਹਸਪਤਾਲ ਬਣ ਰਿਹਾ। ਤੁਹਾਨੂੰ ਲੱਗਦਾ ਕਦੋਂ ਕੁ ਤੱਕ ਇਹ ਸਮੱਸਿਆ ਐਕਚੁਅਲ ਹੱਲ ਹੋ ਜਾਊਗੀ ਜਾਂ ਇਹ ਇੱਕ ਰਾਜਨੀਤਿਕ ਖੁੱਦੋ ਖਿੰਡੀ ਬਣ ਗਈ ਹੈ?
ਜੀ, ਬਹੁਤ ਜ਼ਿਆਦਾ ਲੋਕੀ ਇਹ ਵੀ ਸਵਾਲ ਕਰਦੇ ਹੈ ਕਿ ਤੁਸੀਂ ਜੀ ਰਾਜਨੀਤੀ ਕਰ ਰਹੇ ਹੋ ਜਾਂ ਤੁਸੀਂ ਲੋਕਾਂ ਨੂੰ ਰਿਮਾਈਂਡ ਕਰਾਉਂਦੇ ਹੋ ਜੀ ਪਿੱਛੇ ਕੀ ਹੋਇਆ। ਉਹ ਸਿਰਫ ਇੱਕ ਕੰਟੈਕਸਟ ਦੇ ਵਿੱਚ ਰਿਮਾਈਂਡ ਕਰਾਇਆ ਜਾਂਦਾ ਹੈਗਾ।
B C N D P ਨੇ ਦੋ ਹਜ਼ਾਰ, ਆਪਾਂ ਤਾਂ ਕਿੰਨੀ ਵਾਰ ਗੱਲਬਾਤ ਕੀਤੀ ਹੈ, ਦੋ ਹਜ਼ਾਰ ਸਤਾਰਾਂ ਵਿੱਚ ਅਸੀਂ ਆਏ, ਸੋਲਾਂ ਸਾਲ ਇੱਕ ਰਾਜ ਸੀਗਾ ਇੱਕ ਸਰਕਾਰ ਦਾ ਜਿਨ੍ਹਾਂ ਨੇ ਸਰੀ ਨੂੰ ਔਰ ਸਰੀ ਦੇ ਇਨਫਰਾਸਟ੍ਰਕਚਰ ਵਿੱਚ ਇਨਵੈਸਟ ਨਹੀਂ ਕੀਤਾ ਸੀਗਾ। ਅਸੀਂ ਆਪਣੇ ਸੱਤ ਸਾਲ ਦਾ ਜੇ ਅਸੀਂ ਰੈਕੋਰਡ ਦੇਖੀਏ ਜਾਂ ਰਿਪੋਰਟ ਕਾਰਡ ਦੇਖੀਏ, ਪੰਦਰਾਂ ਹਜ਼ਾਰ ਸਟੂਡੈਂਟ ਸਪੇਸਿਸ ਨੂੰ ਫੰਡ ਕਰਨਾ, ਚੌਂਤੀ ਚੌਂਤੀ ਨਵੇਂ ਸਕੂਲ ਜਾਂ ਐਕਸਪੈਂਡਡ ਸਕੂਲ ਸਰੀ ਦੇ ਵਿੱਚ ਆਉਣਾ, ਸਰੀ ਹਸਪੀਟਲ ਦੀ ਨਵੇਂ ਸਰੀ ਹਸਪੀਟਲ ਦੀ ਉਸਾਰੀ ਸ਼ੁਰੂ ਹੋ ਜਾਣੀ, ਵੱਧ ਤੋਂ ਵੱਧ ਡਾਕਟਰਸ, ਟੀਚਰਸ, ਨਰਸਿਸ ਹਾਇਰ ਕਰਨੇ, ਇਹ ਸਾਡਾ ਰਿਪੋਰਟ ਕਾਰਡ ਹੈ। ਪਰ ਮੈਂ ਜਿਵੇਂ ਕਿਹਾ ਕਿ ਉਹਦਾ ਅਸਰ ਜਦ ਹੋਣ ਨੂੰ ਜਦ ਇੰਨਾ ਜ਼ਿਆਦਾ ਡੈਫਿਸਿਟ ਹੁੰਦਾ ਹੈਗਾ ਜਿਹੜਾ ਅਸੀਂ ਇਨਹੈਰਿਟ ਕੀਤਾ ਸੀਗਾ, ਔਰ ਪਲੱਸ ਜਿਹੜੀ ਇੰਨੀ ਜ਼ਿਆਦਾ ਵਸੋਂ, ਜਿਹੜੀ ਇੰਨੀ ਇਮੀਗ੍ਰੇਸ਼ਨ ਵਧੀ ਹੈਗੀ ਹੈ, ਸਪੈਸ਼ਲੀ ਪਿਛਲੇ ਦੋ ਸਾਲਾਂ ਦੇ ਵਿੱਚ ਦੋ ਲੱਖ ਚਾਲੀ ਹਜ਼ਾਰ ਨੈਟ ਬੰਦਾ B C ਦੇ ਵਿੱਚ ਆਇਆ ਹੈਗਾ, ਜਿਹੜੇ ਰਹੇ ਹੈ B C ਦੇ ਵਿੱਚ, ਮੂਵ ਅਰਾਊਂਡ ਨਹੀਂ ਕੀਤੇ ਹੈਗੇ। ਉਹਦਾ ਮਤਲਬ ਕਿ ਕਿ ਡਬਲ ਵੈਮੀ ਹੋ ਗਈ। ਇੱਕ ਤਾਂ ਤੁਸੀਂ ਡੈਫਿਸਿਟ ਇਨਹੈਰਿਟ ਕੀਤਾ ਹੋਵੇ, ਉਹਦੇ ਤੇ ਕੰਮ ਹੋ ਰਿਹਾ, ਉਸ ਡੈਫਿਸਿਟ ਦੇ ਉੱਤੇ ਇਨਫਰਾਸਟ੍ਰਕਚਰ ਬਣ ਰਿਹਾ, ਬੇਸ਼ੱਕ ਉਹ ਟਰਾਂਜ਼ਿਟ ਦੇਖ ਲਈਏ, ਬੇਸ਼ੱਕ ਉਹ ਹਸਪੀਟਲ, ਸਕੂਲਸ ਦੇਖ ਲਈਏ, ਪਰ ਲੋਕਾਂ ਨੂੰ ਉਹ ਬਿਲਕੁਲ ਕੰਕਰੀਟ ਤਰ੍ਹਾਂ ਨਾਲ ਨਹੀਂ ਨਜ਼ਰ ਆਉਂਦਾ, ਕਿਉਂਕਿ ਉਹ ਜਿੱਥੇ ਉਹ ਉਸਰ ਰਹੇ ਹੈ, ਉਵੇਂ ਹੀ ਉਹ ਜਿਹੜੀ ਵਸੋਂ ਆ ਰਹੀ ਹੈ ਉਹਦੇ ਨਾਲ ਉਹਦਾ ਜਿਹੜਾ ਉਹ ਨਿਗੇਟ ਹੋਈ ਜਾ ਰਿਹਾ ਹੈਗਾ। ਸੋ ਤਾਂ ਅਸੀਂ ਰਿਮਾਈਂਡ ਕਰਾਈਦਾ। ਮੈਂ ਸਿਰਫ ਲੋਕਾਂ ਨੂੰ ਔਰ ਤੁਹਾਡੇ ਜ਼ਰੀਏ ਵੀ ਸਾਰਿਆਂ ਨੂੰ ਇਹੀ, ਜਦ ਵੀ ਮੇਰੇ ਨਾਲ ਡੋਰ ਤੇ ਵੀ ਗੱਲ ਹੁੰਦੀ ਹੈ, ਕਿ ਅਸੀਂ ਇਹ ਕਦੀ ਨਹੀਂ ਕਿਹਾ ਕਿ ਸਾਡਾ ਕੰਮ ਖਤਮ ਹੋ ਗਿਆ। ਅਸੀਂ ਕਦੀ ਨਹੀਂ ਕਿਹਾ ਕਿ ਜਦ ਅਸੀਂ ਇਹ ਸਕੂਲ ਜਿੰਨੇ ਅਸੀਂ ਫੰਡ ਕਰਦੇ ਹਾਂ, that's it, we won't do it. ਅਸੀਂ ਅਜੇ ਵੀ ਕਹਿ ਰਹੇ ਹਾਂ ਕਿ ਬਹੁਤ ਹੋਰ ਕੰਮ ਕਰਨ ਦੀ ਲੋੜ ਹੈ, ਪਰ ਸਾਡੀ ਵਚਨਬੱਧਤਾ, ਸਾਡੀ ਇਹ ਤੁਹਾਡੇ ਨਾਲ ਪ੍ਰੋਮਿਸ ਹੈ ਕਿ ਅਸੀਂ we will continue that work. ਅਸੀਂ ਉਹਨੂੰ ਕੋਈ ਟੂ ਟੀਅਰਡ ਸਿਸਟਮ ਨਹੀਂ ਲੈ ਕੇ ਆਵਾਂਗੇ ਹੈਲਥ ਕੇਅਰ ਦੇ ਵਿੱਚ। ਅਸੀਂ ਪ੍ਰਾਈਵੇਟਾਈਜੇਸ਼ਨ ਦੀ ਗੱਲ ਨਹੀਂ ਕਰ ਰਹੇ ਹੈਗੇ। ਅਸੀਂ ਕਹਿ ਰਹੇ ਹਾਂ ਕਿ ਸਰਕਾਰਾਂ ਦੀ ਨੈਤਿਕ ਜ਼ਿੰਮੇਵਾਰੀ ਹੈਗੀ ਹੈ ਇਹਨਾਂ ਇਸ਼ੂਜ਼ ਦੇ ਉੱਤੇ ਕੰਮ ਕਰਨ ਦੀ, ਬੇਸ਼ੱਕ ਉਹ ਹੈਲਥ ਕੇਅਰ ਹੈ, ਐਜੂਕੇਸ਼ਨ ਹੈ, ਅਫੋਰਡੇਬਿਲਿਟੀ ਹੈ, ਟ੍ਰਾਂਜ਼ਿਟ ਹੈਗਾ, ਉਹਦੇ ਤੇ ਨੈਤਿਕ ਜ਼ਿੰਮੇਵਾਰੀ, it's moral responsibility of the governments to do that work. ਅਸੀਂ ਸਕੂਲਾਂ ਦੇ ਜਾਂ ਕਲਾਸਰੂਮਸ ਦੇ ਸਾਈਜ਼ ਵਧਾਉਣ ਦੀ ਗੱਲ ਨਹੀਂ ਕਰ ਰਹੇ, that's not the solution, ਜਿਹੜੇ ਕਿ ਜੌਨ ਰਸਟੈਡ ਸਿੱਧਾ ਹੀ ਕਹਿ ਰਹੇ ਆ ਜੀ ਪੋਰਟੇਬਲ ਪੋਰਟੇਬਲਸ ਖਤਮ ਕਰਨ ਦਾ ਤਰੀਕਾ ਹੈਗਾ ਜੀ ਕਲਾਸ ਸਾਈਜ਼ ਵਧਾ ਦਈਏ। ਇਹੀ ਉਹ ਸਰਕਾਰ ਹੈ, ਜੌਨ ਰਸਟੈਡ ਉਸੀ ਸਰਕਾਰ ਦਾ ਹਿੱਸਾ ਸੀਗੇ ਜਦੋਂ ਇਹ ਟੀਚਰਸ ਨਾਲ ਲੜ ਰਹੇ ਸੀਗੇ, ਸੁਪਰੀਮ ਕੋਰਟ ਤੱਕ ਇਹ ਗਈ ਲੜਾਈ, ਔਰ ਜਿਹਦਾ ਅਸਰ ਕਿਤੇ ਹੋਇਆ ਪੜ੍ਹਾਈ ਤੇ, ਸਾਡੇ ਬੱਚਿਆਂ ਦੀ ਪੜ੍ਹਾਈ ਤੇ। ਜਿਹੜੇ ਹੁਣ two tiered health care system ਦੀ ਗੱਲ ਕਰ ਰਹੇ ਹਾਂ, ਜਦ ਵੀ ਅਸੀਂ ਕਿਸੇ ਮੁਨਾਫੇ ਦੀ ਗੱਲ ਕਰੀਏ, ਜਦ ਅਸੀਂ ਪ੍ਰਾਈਵੇਟਾਈਜੇਸ਼ਨ ਦੀ ਗੱਲ ਕਰੀਏ, ਅਸੀਂ ਕਿਵੇਂ ਕਵਾਂਗੇ ਕਿ ਜਿਹੜੀਆਂ ਪਬਲਿਕ ਸਰਵਿਸਿਜ਼ ਹੈ, ਜਿਹੜੇ ਕਿ ਲੋਕੀ ਜਿਹਨੂੰ ਪਬਲਿਕ ਸਰਵਿਸਿਜ਼ ਨੂੰ ਸਟਰੈਂਥਨ ਕਰਨ ਦੀ ਗੱਲ ਕਰ ਰਹੇ ਹਾਂ, ਅਸੀਂ ਇੱਕ ਟੂ ਟੀਅਰਡ ਸਿਸਟਮ ਲਿਆਉਣ ਦੀ ਗੱਲ ਕਰ ਰਹੇ ਹੈਗੇ ਆ, ਉਹਦੇ ਤੇ ਲੋਕਾਂ ਨੂੰ ਉਹਦਾ ਫਾਇਦਾ ਹੋਣ ਦੀ ਥਾਂ ਤੇ ਨੁਕਸਾਨ ਹੋਏਗਾ। ਹੁਣ ਅੱਜ ਮੈਂ ਬਹੁਤ ਵਾਰ ਅਸੀਂ ਹਸਪਤਾਲ 'ਚ ਜਾਈਦਾ। ਲਾਸਟ ਵੀਕ ਮੈਂ ਆਪਣੇ ਪੇਰੈਂਟਸ ਨੂੰ ਲੈ ਕੇ ਗਈ। My father, ਚੁਰਾਸੀ ਸਾਲ ਦੇ ਮੇਰੇ ਪਿਤਾ ਜੀ ਹੈਗੇ ਆ, ਉਹਨਾਂ ਨੂੰ ਇਸ਼ੂ ਸੀਗਾ, ਇਨਫੈਕਸ਼ਨ ਸੀਗੀ, ਔਰ ਸਟ੍ਰੈਸ ਜਿਹੜੀ ਮੇਰੀ ਇਲੈਕਸ਼ਨ ਦਾ ਚੱਲ ਰਿਹਾ ਹੈ, plus having an elderly person sick, ਉਹਨਾਂ ਦੀ ਬਿਮਾਰੀ ਦਾ ਸਟ੍ਰੈਸ, ਮੈਂ ਉਹਨਾਂ ਨੂੰ ਲੈ ਕੇ ਗਈ ਹਾਂ।
ਹੂੰ
ਮੈਨੂੰ ਇਸ ਗੱਲ ਦਾ ਨਹੀਂ ਕੋਈ ਵੀ ਮੇਰੇ ਤੇ ਚਿੰਤਾ ਸੀਗੀ ਕਿ ਹੁਣ ਇਹਦੇ ਤੇ ਪੈਸੇ ਕਿੰਨੇ ਲੱਗਣੇ ਜਾਂ ਮੈਂ ਇਹਦੇ ਤੇ ਹੁਣ ਮੈਂ ਕਿੰਨੇ ਪੈਸੇ ਇਕੱਠੇ ਕਰਾਂ ਜਾਂ ਕਿਵੇਂ ਕਰਾਂ ਤੇ ਇਹ ਮੇਰੇ ਪਿਤਾ ਜੀ ਦਾ ਇਲਾਜ ਹੋਏਗਾ। I'm not worried about it. I still understand ਜਦ ਲੋਕੀ ਕਹਿੰਦੇ ਕਿ ਵੇਟ ਟਾਈਮਸ ਹੈਗੇ ਹੈ, ਵੇਟ ਟਾਈਮਸ ਕਿਵੇਂ ਉਹ ਵੱਧ ਤੋਂ ਵੱਧ ਘਟਾਏ ਜਾਣ, ਕਿਵੇਂ ਉਹਦੇ ਤੇ ਕੰਮ ਕੀਤਾ ਜਾਏ, ਇਹ ਜ਼ਰੂਰੀ ਹੈਗਾ ਔਰ ਇਹ ਅਸੀਂ ਕਰ ਕਰ ਰਹੇ ਹਾਂ ਔਰ ਹੋਰ ਹੋਏਗਾ। ਪਰ ਇਹ ਨਹੀਂ ਹੋਏਗਾ ਕਿ ਟੂ ਟੀਅਰਡ ਸਿਸਟਮ ਹੈਗਾ ਕਿ ਜੀ ਜਿਹੜਾ ਬੰਦੇ ਕੋਲ ਪੈਸਾ, ਉਹ ਪੈਸੇ ਦੇ ਕੇ ਜਲਦੀ ਚਲਾ ਜਾਏਗਾ ਔਰ ਜਿਹੜਾ ਇੱਕ ਆਮ ਸਧਾਰਨ ਸਾਡੇ ਵਰਗਾ ਬੰਦਾ, ਉਹ ਉੱਥੇ ਰੁਲੇਗਾ ਜਾਂ ਉਹਨੂੰ ਹੋਰ ਵੀ ਉਹਦੀ ਜਿਹੜੀ ਨਿਗਾਰ ਆਏਗਾ ਉਹ ਹੈਲਥ ਕੇਅਰ ਸਿਸਟਮ ਤੇ ਜਿਹਦਾ ਉਹ ਹੱਕਦਾਰ ਹੈ। So I think the choice is very clear this time. More work needs to be done, ਪਰ ਜਿਹੜਾ ਕੰਮ ਹੈ ਉਹ ਸਾਡੀਆਂ ਪਬਲਿਕ ਸਰਵਿਸਿਜ਼ ਜਿੰਨੀਆਂ ਵੀ ਹੈਗੀਆਂ, ਉਹਨੂੰ ਸਟਰੈਂਥਨ ਕਰਨ ਦਾ ਕੰਮ ਹੈ, ਨਾ ਹੀ ਉਹਨੂੰ ਪ੍ਰਾਈਵੇਟਾਈਜ਼ ਕਰਨ ਦਾ ਜਾਂ ਟੂ ਟੀਅਰਡ ਸਿਸਟਮ ਬਣਾਉਣ ਦਾ।
ਲੋਕ ਕਈ ਵਾਰੀ ਪਬਲਿਕ ਸਰਵਿਸਿਜ਼ ਦੇ ਵਿੱਚ ਹੁੰਦੇ ਡਿਲੇ ਤੋਂ ਅੱਕ ਜਾਂਦੇ ਆ। ਕਿਸੇ ਨੇ ਕੈਂਸਰ ਦੀ ਸਕਰੀਨਿੰਗ ਕਰਾਉਣੀ ਹੈ, ਮੈਮੋਗ੍ਰਾਮ, ਉਹ ਕਹਿੰਦੇ ਜੀ ਨਹੀਂ ਹੋ ਸਕਦਾ, ਚਾਲੀ ਸਾਲ ਤੇ ਹੋਊਗਾ ਜਾ ਕੇ, ਤੇ ਅਠੱਤੀ ਸਾਲ ਦੀ ਔਰਤ ਨੂੰ ਨਿਕਲ ਆਉਂਦਾ ਤੇ ਉਹ ਝੂਠ ਬੋਲ ਦਿੰਦੀ ਆ ਕਿ ਮੇਰੇ ਰਿਸ਼ਤੇਦਾਰਾਂ ਨੂੰ ਕੈਂਸਰ ਸੀਗਾ, ਤੇ ਉਹਦੀ ਸਕਰੀਨਿੰਗ ਹੋ ਜਾਂਦੀ ਆ ਤੇ ਉਹ ਬਚ ਜਾਂਦੀ ਆ।
ਹੂੰ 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 ਹੂੰ
ਅਸੀਂ ਬੀਸੀ ਦੇ ਵਿੱਚੋਂ ਇੱਥੇ ਅਮਰੀਕਾ ਦੇ ਵਿੱਚ ਭੇਜ ਰਹੇ ਹਾਂ। ਤੁਹਾਨੂੰ ਲੱਗਦਾ ਨਹੀਂ ਕਿ ਇਹ ਕਿੰਨਾ ਕੁ ਚਿਰ, ਇਮੀਗ੍ਰੇਸ਼ਨ ਦਾ ਪਤਾ ਕੋਈ ਨਹੀਂ, ਅਨਪਲੈਨਡ ਆ ਕਹਿੰਦੇ, ਪਤਾ ਹੀ ਨਹੀਂ, ਨਾ ਸਰਕਾਰ ਨੂੰ ਪਤਾ ਕਿ ਕਿੰਨੇ ਆ ਗਏ, ਕਦੇ ਇਹ ਹੱਲ ਹੋ ਸਕੂਗਾ ਪਬਲਿਕ ਸਿਸਟਮ ਦੇ ਵਿੱਚ, ਜਾਂ ਅੱਜ ਜਾਂ ਹੋਰ ਲੰਬੇ ਸਮੇਂ ਬਾਅਦ ਫਿਰ ਲੋਕਾਂ ਨੂੰ ਪ੍ਰਾਈਵੇਟ ਵਾਲੇ ਪਾਸੇ ਹੀ ਜਾਣਾ ਪਊਗਾ?
ਹੂੰ ਹੂੰ
ਮਤਲਬ ਇਹ ਜਿਹਦਾ ਹਸਪੀਟਲ ਆ, ਪੋਰਟੇਬਲਸ ਆ, ਕਦੇ ਖਤਮ ਹੋ ਸਕਣਗੇ ਕਿ ਨਹੀਂ?
ਬਿਲਕੁਲ ਹੋ ਸਕਣਗੇ। ਮੈਂ ਕਹੂੰਗੀ ਕਿ ਅਸੀਂ we are on the path towards that. ਜੇ ਅਸੀਂ ਜਿਹੜੀ ਕਹਿੰਦੇ ਕਿ ਨੀਂਹ ਰੱਖੀ ਗਈ ਹੈ, ਹੁਣ ਉਹਦੇ ਤੇ ਉਸਾਰੀ ਚੱਲ ਰਹੀ ਹੈਗੀ ਹੈ। ਹਸਪੀਟਲ ਜਿਹੜਾ ਆਪਾਂ ਜਿਹੜੀ ਹਸਪੀਟਲ ਦੀ ਬਹੁਤ ਬਹੁਤ ਵੱਡਾ ਇਸ਼ੂ ਹੈ ਔਰ ਮੈਂ ਲੋਕਾਂ ਨਾਲ ਬਿਲਕੁਲ ਸਹਿਮਤ ਹੈਗੀ ਹਾਂ ਔਰ ਜਿਨ੍ਹਾਂ ਦੇ ਲਿਵਡ ਐਕਸਪੀਰੀਐਂਸਸ ਹੈਗੇ ਆ, ਮੈਨੂੰ ਉਹਨਾਂ ਦਾ ਕੋਈ ਕਿੰਤੂ ਨਹੀਂ ਹੈਗਾ। ਜਿਹਨੇ ਦੇਖਿਆ ਅੱਠ ਅੱਠ ਨੌ ਨੌ ਘੰਟੇ, ਦਸ ਦਸ ਘੰਟੇ ਉੱਥੇ ਬਹਿ ਕੇ ਔਰ ਉਹਨਾਂ ਤੇ ਗੁਜ਼ਰੀ ਹੈ, ਮੈਂ ਮੇਰੀ ਪੂਰੀ ਹਮਦਰਦੀ ਹੈ ਉਹਨਾਂ ਨਾਲ, ਮੈਂ ਆਪ ਬੈਠੀ, ਰਾਈਟ।
ਹਾਂਜੀ।
ਪਰ ਹੈ ਕਿ ਅਸੀਂ ਉਸੀ ਸਿਸਟਮ ਨੂੰ ਸਟਰੋਂਗ ਕਰਨ ਲਈ ਇੱਕ ਜਿਹੜਾ ਨਵਾਂ ਹਸਪੀਟਲ ਹੈ, ਜਿਹੜਾ ਕਿ ਜਦ ਅਸੀਂ ਬਾਰ-ਬਾਰ ਕਹਿੰਦੇ ਕਿ ਜ਼ਮੀਨ ਵੇਚ ਦਿੱਤੀ ਗਈ, ਉਹਦਾ ਕਾਰਨ ਇਹ ਨਹੀਂ ਕਿ ਅਸੀਂ ਲੋਕਾਂ ਨੂੰ ਅਸੀਂ ਬਾਰ-ਬਾਰ ਬਲੇਮ ਸੁੱਟ ਰਹੇ ਹਾਂ।
ਹੂੰ
ਉਹ ਜਿਹੜਾ ਹਸਪੀਟਲ ਅੱਜ ਤੋਂ ਕਿੰਨੇ ਸਾਲ ਪਹਿਲਾਂ ਉਸਰ ਜਾਣਾ ਚਾਹੀਦਾ ਸੀਗਾ, ਉਹ ਹਸਪੀਟਲ ਸਾਨੂੰ ਜਸਟ because ਇਹਨਾਂ ਦੀ ਸ਼ਾਰਟ ਸਾਈਟਡਨੈਸ ਕਰਕੇ ਇਹ ਮੁਨਾਫਾ ਕਮਾ ਰਹੇ ਸੀਗੇ ਆਪਣੇ ਦੋਸਤਾਂ ਨੂੰ, ਜਿਹੜੀ ਜੌਨ ਰਸਟੈਡ ਉਸ ਸਰਕਾਰ ਦਾ ਬਿਲਕੁਲ ਹਿੱਸਾ ਸੀਗੇ, ਕੈਬਨਿਟ ਮੰਤਰੀ ਸੀਗੇ ਜਦ ਉਹ ਜ਼ਮੀਨ ਵੇਚੀ ਗਈ।
ਹੂੰ ਜੀ
ਸਰੀ ਅੱਜ ਤੋਂ ਨਹੀਂ ਵਧਣਾ ਸ਼ੁਰੂ ਹੋਇਆ, ਸਰੀ ਤਾਂ ਕਦੋਂ ਤੋਂ, ਮੈਂ ਦੋ ਹਜ਼ਾਰ ਇੱਕ ਚ ਆਈ ਸੀ ਇੱਥੇ ਜਸਕਰਨ ਭਾਜੀ, ਸਰੀ ਤਦ ਤੋਂ ਵੱਧ ਰਿਹਾ, ਮਤਲਬ ਲੋਕੀ ਆ ਰਹੇ ਹੈ ਸਰੀ ਦੇ ਵਿੱਚ। ਤੇ ਇਹ ਹਸਪੀਟਲ ਦੀ ਜ਼ਮੀਨ ਤੁਸੀਂ ਵੇਚਦੇ ਹੋ, ਉਹਦਾ ਫਿਰ ਪੂਰਾ ਟੈਕਨੀਕਲ ਪ੍ਰੋਸੈਸ ਚੱਲੇ, ਅਸੀਂ ਜ਼ਮੀਨ ਅਕਵਾਇਰ ਕਰੀਏ, ਫਿਰ ਪੂਰਾ ਉਹਦੇ ਤੇ ਕੰਮ ਕਰੀਏ, ਤਾਂ ਜਾ ਕੇ ਪਿਛਲੇ ਸਾਲ ਉਹਦੇ ਤੇ ਕੰਸਟਰਕਸ਼ਨ ਸ਼ੁਰੂ ਹੋਈ ਹੈ, ਜਿਹੜਾ ਉਹਦਾ ਡਿਲੇ ਇੰਨਾ ਜ਼ਿਆਦਾ ਹੋ ਗਿਆ।
ਪਰ ਹੈ ਕਿ ਹਸਪੀਟਲ ਬਣਾਉਣਾ, ਉਹਦੇ ਵਿੱਚ ਇੱਕ ਕੈਂਸਰ ਸੈਂਟਰ ਲੈ ਕੇ ਆਉਣਾ, ਇਹ ਸਾਰਾ ਇੱਕ ਐਵੀਡੈਂਸ ਬੇਸਡ ਰਿਸਰਚ ਤੇ ਹੋਇਆ। ਤੁਸੀਂ ਜਿਵੇਂ ਕਿਹਾ ਕਿ ਅਸੀਂ ਕੈਂਸਰ ਦੇ ਪੇਸ਼ੈਂਟਸ ਨੂੰ ਬੈਲਿੰਗਹੈਮ ਭੇਜਿਆ ਕਿ ਤਾਂ ਕਿ ਉਹਨਾਂ ਦਾ ਇਲਾਜ ਰੁਕੇ ਨਾ, ਉਹਨਾਂ ਨੂੰ ਇਲਾਜ ਉਹ ਮਿਲੇ। ਪਰ ਇਹ ਕਿ ਕੈਂਸਰ ਸਾਡੇ ਸਾਰੇ ਸਾਰਿਆਂ ਦੀ ਲਾਈਫ ਨੂੰ ਟੱਚ ਕਰਕੇ ਗਿਆ, ਤਾਂ ਹੀ ਕਲੋਵਰਡੇਲ ਦਾ ਹਸਪੀਟਲ ਹੈ, ਉਹ ਕੈਂਸਰ ਕੈਂਸਰ ਸਪੈਸ਼ਲਿਸਟ ਹਸਪੀਟਲ ਹੋਏਗਾ। ਉੱਥੇ ਇੱਕ ਸਪੈਸ਼ਲ ਕੈਟਾਗਰੀ ਰੱਖੀ ਗਈ ਹੈ ਕਿਉਂਕਿ we want that kind of thing. ਅਸੀਂ ਡਾਕਟਰਸ ਨੂੰ ਵੱਧ ਤੋਂ ਵੱਧ ਹਾਇਰ ਕਰ ਰਹੇ ਹਾਂ। ਪਿਛਲੇ ਸਾਲ ਵਿੱਚ ਛੇ ਹਜ਼ਾਰ ਨਰਸਾਂ ਹਾਇਰ ਕੀਤੀਆਂ ਗਈਆਂ, ਸੱਤ ਸੌ ਤੋਂ ਵੱਧ ਡਾਕਟਰਸ ਹਾਇਰ ਕੀਤੇ ਗਏ, ਸੌ ਡਾਕਟਰ ਸਿਰਫ ਸਰੀ ਮੈਮੋਰੀਅਲ ਲਈ ਹਾਇਰ ਕੀਤਾ ਗਿਆ, ਅਰਾਊਂਡ ਸੱਤ ਸੌ ਹੈਲਥ ਕੇਅਰ ਵਰਕਰ ਸਿਰਫ ਸਰੀ ਮੈਮੋਰੀਅਲ ਲਈ ਹਾਇਰ ਕੀਤੇ ਗਏ ਹੈਗੇ। ਔਰ ਨਾਲ ਹੀ ਨਾਲ ਜਿਹੜਾ ਕਿ ਅਸੀਂ ਫੋਰਨ ਕ੍ਰੈਡੈਂਸ਼ੀਅਲਸ ਦੇ ਉੱਤੇ ਉਹਨਾਂ ਉਹ ਵਾਲੀ ਪੂਰੀ ਸਟ੍ਰੈਟਜੀ ਦੁਬਾਰਾ ਤੋਂ ਦੇਖੀ ਹੈ, ਉਹਨੂੰ ਉਹਦੇ ਜਿਹੜੇ ਰੈੱਡ ਟੇਪਿਜ਼ਮ ਹੈ, ਉਹਦੇ ਬੈਰੀਅਰਸ ਤੋੜੇ ਹੈ, ਕਿਉਂਕਿ ਅਸੀਂ ਕਈ ਵਾਰ ਇਹ ਖਬਰਾਂ ਸੁਣਦੇ ਸੀਗੇ ਬਾਹਰਲੇ ਮੁਲਕਾਂ ਤੋਂ, ਸਪੈਸ਼ਲੀ ਸਾਡੇ ਭਾਰਤ ਤੋਂ ਲੋਕੀ ਆ ਰਹੇ ਜਿਹੜੇ ਡਾਕਟਰਸ ਹੈ, ਨਰਸਿਸ ਹੈ, ਪਰ ਉਹ ਕੰਮ ਨਹੀਂ ਕਰ ਪਾ ਰਹੇ ਆਪਣੀ ਫੀਲਡ ਦੇ ਵਿੱਚ just because of red tapism. ਪੂਰੀ ਇੱਕ health care strat workforce strategy ਐਲਾਨ ਕੀਤੀ ਗਈ, ਜਿਹਦੇ ਵਿੱਚ ਸਿਰਫ ਇਹ ਦੇਖਿਆ ਜਾ ਰਿਹਾ ਕਿ ਉਹ ਬੰਦੇ ਆ ਰਹੇ ਹੈਗੇ ਆ, ਉਹਨਾਂ ਦੇ ਬੈਰੀਅਰਸ ਕਿਵੇਂ ਤੋੜੇ ਜਾਣ, ਉਹਨਾਂ ਦੀ ਸਕਿੱਲਸ ਨੂੰ ਅਸੀਂ ਕਿਵੇਂ ਵਰਤੀਏ ਤੇ ਉਹਨਾਂ ਨੂੰ ਵਰਕਫੋਰਸ ਵਿੱਚ ਪਾਈਏ। ਸਰੀ ਦੇ ਵਿੱਚ ਐਸ ਐਫ ਯੂ ਦਾ ਮੈਡੀਕਲ ਸਕੂਲ ਆਉਣਾ, I think this is historic.
ਜੀ।
ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਸਾਡੇ ਬੱਚੇ ਜਿਹੜੇ ਸਰੀ ਦੇ ਬੱਚੇ ਹੈਗੇ ਆ, ਉਹ ਸਰੀ ਵਿੱਚ ਹੀ ਪੜ੍ਹਨ ਤੇ ਸਰੀ ਵਿੱਚ ਹੀ ਕੰਮ ਕਰਨ।
ਹੂੰ
ਕਿਉਂ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਪੈ ਰਿਹਾ ਹੈ? ਕਿਉਂਕਿ ਜ਼ਿਆਦਾ ਸੀਟਾਂ ਨਹੀਂ ਹੈਗੀਆਂ ਡਾਕਟਰਸ, ਨਰਸਿਸ ਲਈ। Why why not create a school here? ਔਰ ਪੰਜਾਹ ਸਾਲਾਂ ਵਿੱਚ ਪਹਿਲਾ ਸਕੂਲ, ਮੈਡੀਕਲ ਸਕੂਲ ਇੱਥੇ ਆ ਰਿਹਾ, ਔਰ ਉਹਦਾ ਕਾਰਨ ਇਹੀ ਹੈ ਕਿ ਬੱਚੇ ਇੱਥੇ ਟ੍ਰੇਨ ਹੋਣ, ਸਾਹਮਣੇ ਉਹਦੇ ਸਰੀ ਮੈਮੋਰੀਅਲ ਹਸਪੀਟਲ ਹੈ, ਉੱਥੇ ਉਹ ਪ੍ਰੈਕਟੀਕਮ ਕਰਨ, ਤਾਂ ਕਿ ਇੱਥੇ ਅਸੀਂ ਇਹ ਬਿਲਕੁਲ ਰਿਸਰਚ ਹੈਜ਼ ਸ਼ੋਨ ਅਸ, ਜਿੱਥੇ ਬੱਚੇ ਜ਼ਿਆਦਾ ਪੜ੍ਹਦੇ ਹੈ, ਜਿੱਥੇ ਉਹ ਇੰਟਰਨਸ਼ਿਪ ਕਰਦੇ ਹੈ, ਉੱਥੇ ਹੀ ਉਹ ਰਹਿੰਦੇ ਹੈਗੇ।
ਹੂੰ
ਔਰ the focus of Surrey Medical School is just this ਕਿ ਬੱਚੇ ਇੱਥੇ ਪੜ੍ਹਨ, ਇੱਥੋਂ ਦੀ ਕਲਚਰਲੀ ਸੈਂਸਿਟਿਵ ਟ੍ਰੇਨਿੰਗ ਲੈਣ ਤੇ ਇੱਥੋਂ ਦੇ ਲੋਕਾਂ ਦਾ ਇਲਾਜ ਕਰਨ। ਸੋ ਲੋਟ ਆਫ ਵਰਕ, ਉਹਦੀ ਨੀਂਹ ਰੱਖੀ ਗਈ ਹੈ, ਉਹ ਹੋਰ ਕੰਮ ਕਰਨਾ ਹੈ। ਅਸੀਂ ਬਿਲਕੁਲ ਕਹਿੰਦੇ ਹਾਂ ਕਿ ਕੰਮ ਹੋਣਾ ਚਾਹੀਦਾ ਔਰ ਅਸੀਂ ਉਸ ਕੰਮ ਲਈ ਬਿਲਕੁਲ we are committed for that work ਔਰ that work will continue.
ਜਦੋਂ ਅਸੀਂ ਤੁਹਾਡੇ ਕੋਲ ਪੁੱਛਦੇ ਹਾਂ ਕਿ ਲੋਕ ਤੁਹਾਨੂੰ ਆਪਣੀਆਂ ਮੁਸ਼ਕਲਾਂ ਕਿਹੜੀਆਂ ਦੱਸਦੇ ਆ, ਥੋੜ੍ਹੇ ਸਾਲ ਪਹਿਲਾਂ ਜਦੋਂ ਐਨ ਡੀ ਪੀ ਆਈ ਸੀ, ਉਸ ਵੇਲੇ ਅਸੀਂ ਸਭ ਤੋਂ ਮਿਨੀਮਮ ਵੇਜਸ ਬੀ ਸੀ ਦੇ ਵਿੱਚ ਘੱਟ ਸੀ, ਇਸ ਵੇਲੇ ਸਭ ਤੋਂ ਜ਼ਿਆਦਾ ਆ। ਟੋਲ ਖਤਮ ਕੀਤੇ ਗਏ, ਐਮ ਐਸ ਪੀ ਸੱਤਰ ਪਝੱਤਰ ਡਾਲਰ ਇੱਕ ਬੰਦੇ ਦੇ ਜਾਂਦੇ ਸੀ, ਉਹ ਖਤਮ ਹੋ ਗਏ। ਲੋਕਾਂ ਨੂੰ ਉਹ ਯਾਦ ਆ ਖਤਮ ਹੋ ਗਿਆ ਕਿ ਜਾਂ ਉਹ ਭੁੱਲ ਗਏ ਤੇ ਅਗਲੀ ਗੱਲ ਕਰਦੇ, ਉਹਦੀ ਵੀ ਗੱਲ ਕਰਦੇ?
ਜੀ ਬਿਲਕੁਲ, ਜਿਹੜੇ ਲੋਕੀ ਉਹ ਚੀਜ਼ਾਂ ਵਰਤਦੇ ਹੈ, ਕਈ ਵਾਰ ਸਾਨੂੰ ਰਿਮਾਈਂਡ ਕਰਾਉਣਾ ਪੈਂਦਾ ਹੈ ਕਿ ਥੋੜ੍ਹਾ ਬਹੁਤ ਕਿ ਐਮ ਜਦ ਟੋਲਸ ਦੀ ਅਸੀਂ ਗੱਲ ਕਰਦੇ ਸੀਗੇ, ਇੱਕ ਬੰਦਾ ਸਿਰਫ ਟੋਲਸ ਉਹਨਾਂ ਥਾਵਾਂ ਤੇ ਲਾਏ ਗਏ ਜਿੱਥੇ ਸਰੀ ਨੂੰ ਕਨੈਕਟ ਕੀਤਾ ਜਾ ਰਿਹਾ ਵੈਂਕੂਵਰ ਨਾਲ, ਹੋਰ ਥਾਵਾਂ ਤੇ ਟੋਲ ਨਹੀਂ ਹੈਗੇ। ਵਾਈ ਸੋ? ਕਿਉਂ ਸਰੀ ਨੂੰ, ਸਰੀ ਦੇ ਨਿਵਾਸੀਆਂ ਨੂੰ ਸੈਕਿੰਡ ਕਲਾਸ ਸਿਟੀਜ਼ਨ ਦੀ ਤਰ੍ਹਾਂ ਦੇਖਿਆ ਜਾ ਰਿਹਾ? ਕਿਉਂ ਉਹਨਾਂ ਦੇ ਉੱਤੇ ਉਹ ਬੋਝ ਪਾਇਆ ਜਾ ਰਿਹਾ ਜਿਹੜਾ ਕਿ ਵੈਂਕੂਵਰ ਦੇ ਲੋਕਾਂ ਦੇ ਉੱਤੇ ਬੋਝ ਨਹੀਂ ਹੈਗਾ?
ਸੋ ਵਾਈ? ਸੋ ਸਰੀ ਦੇ ਟੋਲਸ ਦੀ ਗੱਲ ਅਜੇ ਵੀ ਕਈ ਮੈਂ ਲੋਕਾਂ ਨੂੰ ਮਿਲਦੀ ਹੈਗੀ ਆ ਕਿ ਉਹ ਮੈਨੂੰ ਕਹਿੰਦੇ ਕਿ ਤੁਸੀਂ ਟੋਲ ਹਟਾਏ ਸੀਗੇ, ਮੇਰਾ ਮੈਂ ਕਦੀ ਪੋਰਟਮੈਨ ਵਰਤਿਆ ਨਹੀਂ ਸੀਗਾ, ਪਰ ਮੈਂ ਹੁਣ ਉਹ ਵਰਤਦੀ ਹੈਗੀ ਆ।
ਅੱਛਾ ਜੀ। ਹੂੰ ਹੂੰ ਹੂੰ
ਤੇ ਸਿਰਫ ਟੋਲ ਹਟਾਏ ਨਹੀਂ, ਪਰ ਜਿਹੜੇ ਨਵੇਂ ਵੀ ਜਿਹੜੇ ਪ੍ਰੋਜੈਕਟਸ ਆਏ ਆ, ਬੇਸ਼ੱਕ ਉਹ ਪਟੋਲੋ ਬ੍ਰਿਜ ਦਾ ਪ੍ਰੋਜੈਕਟ ਹੈਗਾ, it's a toll free project. ਜਿਹੜਾ ਮੈਸੀ ਟਨਲ ਦਾ ਪ੍ਰੋਜੈਕਟ ਹੈ, it's a toll free project. ਬਹੁਤ ਵਾਰ ਲੋਕੀ ਕਹਿੰਦੇ ਆ ਕਿ ਤੁਸੀਂ ਲਿਬਰਲਸ ਨੇ ਇੱਕ ਬ੍ਰਿਜ ਦੀ ਕਮਿਟਮੈਂਟ ਕੀਤੀ ਸੀਗੀ, ਪਰ ਉਹ ਜਿਹੜਾ ਬ੍ਰਿਜ ਬਣਨਾ ਸੀਗਾ ਉਹ ਟੋਲ ਵਾਲਾ ਬ੍ਰਿਜ ਸੀਗਾ। ਅਸੀਂ ਇੱਕ ਥਾਂ ਤੋਂ ਟੋਲ ਹਟਾ ਰਹੇ ਹਾਂ ਤੇ ਇੱਕ ਥਾਂ ਤੇ ਅਸੀਂ ਟੋਲ ਲਾਣੇ ਹੈਗੇ ਆ। ਸਰਕਾਰ ਗੱਲ ਕਰ ਰਹੀ ਸੀ ਟੋਲ ਲਾਣੇ ਹੈ, ਔਰ ਜੌਨ ਰਸਟੈਡ ਤਾਂ ਕਹਿੰਦੇ ਆ ਕਿ ਇਹ ਤੁਸੀਂ ਜੀ ਸ਼ਾਰਟ ਸਾਈਟਡਨੈਸ ਸੀ, ਤੁਸੀਂ ਟੋਲ ਕਿਉਂ ਹਟਾਏ? ਕਿਉਂਕਿ ਉਹਨਾਂ ਦੀ ਇੱਕ ਆਮ ਬੰਦੇ ਦੀ ਨਬਜ਼ ਨਹੀਂ ਉਹ ਪਛਾਣ ਰਹੇ ਕਿ ਉਹ ਟੋਲ ਇੱਕ ਆਮ ਬੰਦੇ ਦੇ ਉੱਤੇ, ਉਹਨਾਂ ਦੀ ਕਮਾਈ ਦੇ ਉੱਤੇ, ਉਹਨਾਂ ਦੇ ਹਾਊਸ ਹੋਲਡ ਦੇ ਉੱਤੇ ਕਿਵੇਂ ਇੰਪੈਕਟ ਕਰਦਾ ਹੈ। ਐਮਐਸਪੀ ਪ੍ਰੀਮੀਅਮਸ ਸੱਤਰ ਅੱਸੀ ਡਾਲਰ, ਕਈ ਜਿਹੜੇ ਹੁਣ ਬਹੁਤ ਧਨਾਢ ਲੋਕੀ ਹੋਣਗੇ, ਬਿਜ਼ਨਸਮੈਨ ਲੋਕੀ ਹੈ, ਉਹ ਕਹਿੰਦੇ ਸੱਤਰ ਅੱਸੀ ਡਾਲਰ ਕੀ ਮਤਲਬ ਰੱਖਦਾ, ਕੋਈ ਮਾਇਨਾ ਨਹੀਂ ਰੱਖਦਾ ਮੇਰੇ ਲਈ। ਪਰ ਇੱਕ ਆਮ ਇਨਸਾਨ ਲਈ ਜਿਹੜਾ ਗਰੋਸਰੀ ਲੈਣ ਜਾਂਦਾ ਤੇ ਉਹਦੇ ਲਈ ਪੰਜਾਹ ਡਾਲਰ, ਸੱਤਰ dollar makes a big difference, and ਉਹ ਅਜੇ ਵੀ ਉਹ ਯਾਦ ਕਰਦੇ ਹੈਗੇ। ਚਾਈਲਡ ਕੇਅਰ ਜਿਹੜੀ ਇੰਟਰੋਡਿਊਸ ਕਰਨਾ, I think that is one of the biggest investments ਜਿਹੜੀ ਕਿ ਸਾਡੀ B C N D P ਦੀ ਦੇਣ ਹੈਗੀ ਹੈ।
ਜੀ ਜੀ ਜੀ
ਮੈਂ ਕੱਲ੍ਹ ਹੀ ਇੱਕ ਯੰਗ ਫੈਮਿਲੀ ਨੂੰ ਮਿਲੀ, ਛੋਟੀਆਂ ਛੋਟੀਆਂ ਉਹਦੀਆਂ ਦੋ ਬੱਚੀਆਂ ਸੀਗੀਆਂ, ਐਂਡ ਉਹ ਇਹੀ ਕਹਿ ਰਹੀ ਸੀਗੀ ਮੈਨੂੰ ਲੇਡੀ ਕਿ ਤੁਸੀਂ ਚਾਈਲਡ ਕੇਅਰ ਇੰਟਰੋਡਿਊਸ ਕੀਤਾ ਤਾਂ ਹੀ ਮੈਂ ਤੇ ਮੇਰੇ ਹਸਬੰਡ ਦੋਨੋਂ ਕੰਮ ਕਰਦੇ, ਉਹ ਦੋਨੋਂ were working in a good jobs, both of them, ਪਰ they are thankful for our child care plan, ਕਿਉਂਕਿ ਸਾਰਿਆਂ ਕੋਲ ਮਾਪਿਓ ਨਹੀਂ ਹੈਗੇ ਜਿਹੜੇ ਕਿ ਉਹਨਾਂ ਦੇ ਬੱਚਿਆਂ ਨੂੰ ਧਿਆਨ ਰੱਖ ਰਹੇ ਹੈਗੇ।
ਅੱਛਾ ਜੀ। ਹੂੰ ਜੀ ਜੀ
ਮੇਰੇ ਲਈ ਜਦ ਮੈਂ ਕੈਨੇਡਾ ਆਈ ਸੀਗੀ ਦੋ ਸਾਲ ਦੇ ਬੱਚੇ ਨੂੰ ਲੈ ਕੇ, ਮੇਰੇ ਪੇਰੈਂਟਸ ਨਹੀਂ ਸੀਗੇ ਮੇਰੇ ਕੋਲ। ਚਾਈਲਡ ਕੇਅਰ ਦੀ ਪਲਾਨ ਇਹ ਸੀਗੀ ਕਿ ਮੇਰੇ ਹਸਬੰਡ ਰਾਤ ਨੂੰ ਕੰਮ ਕਰਨ ਤੇ ਮੈਂ ਦਿਨ ਨੂੰ ਕੰਮ ਕਰਾਂ। This was my child care plan. ਕੋਈ ਸਰਕਾਰਾਂ ਨਹੀਂ ਤੁਹਾਡੇ ਲਈ ਧਿਆਨ ਰੱਖ ਰਹੀਆਂ ਸੀ। ਚਾਈਲਡ ਕੇਅਰ ਬੀਸੀ ਨੂੰ ਐਕਸਪੈਂਡ ਕਰਨਾ, ਉਹਨੂੰ ਸ਼ੁਰੂ ਕਰਨਾ, ਉਹਨੂੰ ਐਕਸਪੈਂਡ ਕਰਨਾ, ਔਰ ਅੱਗੇ ਜਿਹੜਾ ਕੱਲ੍ਹ ਸਾਡਾ ਪਲੇਟਫਾਰਮ ਆਇਆ, before and after school care ਨੂੰ ਹੋਰ ਐਕਸਪੈਂਡ ਕਰਨਾ, ਇਹ ਸਾਡੀ ਇਹ ਇੱਕ ਆਮ ਬੰਦੇ ਨੂੰ ਹਿੱਟ ਕਰਦਾ ਹੈ ਔਰ ਆਮ ਬੰਦਾ ਇਸ ਚੀਜ਼ ਦਾ ਫਾਇਦਾ ਮਹਿਸੂਸ ਕਰ ਰਿਹਾ ਹੈਗਾ। ਬਹੁਤ ਅਸੀਂ ਇਹ ਕਹਿੰਦੇ ਕਿ we have the back of a common man. ਜਦ ਐਨਡੀਪੀ ਨੂੰ ਕਿਹਾ ਜਾਂਦਾ ਹੈ ਕਿ ਇੱਕ ਆਮ ਬੰਦਿਆਂ ਦੀ ਪਾਰਟੀ ਹੈ, ਆਮ ਬੰਦਿਆਂ ਦੀ ਨਬਜ਼ ਸਮਝਦੀ ਹੈ, ਉਹ ਗੱਲਾਂ ਮੈਨੂੰ ਬੇਸ਼ੱਕ ਲੋਕੀ ਦੁਖੀ ਵੀ ਹੈਗੇ ਹੈਲਥ ਕੇਅਰ ਤੋਂ, ਲੋਕੀ ਫਰਸਟ੍ਰੇਟ ਵੀ ਹੁੰਦੇ ਆ, ਲੋਕੀ ਕਹਿੰਦੇ ਆ, ਆਪਣੇ ਦੁੱਖ ਸਾਡੇ ਨਾਲ ਸ਼ੇਅਰ ਕਰਦੇ ਆ, ਪਰ at the same time they are very very cognizant. N D P ਨੇ ਉਹਨਾਂ ਦਾ ਸਾਥ ਤਦ ਫੜਿਆ ਜਦ ਕਿ ਉਹਨਾਂ ਦਾ ਸਾਥ ਸਰਕਾਰਾਂ ਨੂੰ ਫੜਨਾ ਚਾਹੀਦਾ ਸੀ। ਐਨਡੀਪੀ ਸੀਗੀ ਉਹਨਾਂ ਦਾ ਸਾਥ ਫੜਨ ਲਈ।
ਐਜ਼ ਐਜੂਕੇਸ਼ਨ ਮਿਨਿਸਟਰ ਕਈ ਸਵਾਲ ਤੁਹਾਡੇ ਉੱਤੇ ਉੱਠਦੇ ਆ ਜਿਹੜੇ ਸੋਜੀ ਨੂੰ ਲੈ ਕੇ। ਲੋਕ ਵੀ ਇਹਦੇ ਨਾਲ, ਮਤਲਬ ਕੁਛ ਤਾਂ ਰੈਲੀਆਂ, ਧਰਨੇ, ਮੁਜ਼ਾਹਰੇ ਜਿਹੜੇ ਹੋ ਗਏ, ਲੋਕਾਂ ਦਾ ਇਹ ਕੰਸਰਨ ਹੈਗਾ? ਲੋਕ ਕੋਈ ਸਵਾਲ ਕਰਦੇ ਜਦੋਂ ਤੁਸੀਂ ਜਾਂਦੇ ਹੋ?
ਜੀ ਬਿਲਕੁਲ, ਮੈਂ ਜਦ ਡੋਰ ਡੋਰਸ ਤੇ ਜਾਂਦੀ ਹਾਂ, ਲੋਕੀ ਮੈਨੂੰ ਦੇਖਦੇ ਆ, ਉਹ ਮੈਂ ਉਹ ਕਹਿੰਦੇ ਜੀ ਤੁਸੀਂ ਐਜੂਕੇਸ਼ਨ ਮਿਨਿਸਟਰ ਹੋ, ਐਂਡ ਉਹਨਾਂ ਨੂੰ ਯਾਦ ਆਉਂਦਾ ਹੈ, ਔਰ ਸਪੈਸ਼ਲੀ ਪ੍ਰੋਟੈਸਟ ਦੇ ਨਾਲ ਤੇ ਤੁਹਾਨੂੰ ਪਤਾ ਕਿ ਕਿੰਨੀ ਅਗਰੈਸਿਵ ਕੈਂਪੇਨ ਮੇਰੇ ਖਿਲਾਫ ਚੱਲੀ ਸੀਗੀ।
ਹੂੰ
ਔਰ ਉਹਨਾਂ ਦੇ ਜਿਹੜੇ ਸਵਾਲ ਹੁੰਦੇ ਆ, ਉਹ ਇਨਫੋਰਮੇਸ਼ਨ ਲਈ ਹੁੰਦੇ ਕਿ tell us more about it, ਹੈ ਨਾ?
ਹੂੰ ਓਕੇ।
ਸਾਨੂੰ ਲੋਕੀ, ਕਿਉਂਕਿ ਅਸੀਂ ਜਾਣਦੇ ਹਾਂ ਕਿ ਜਿੱਥੇ ਸਾਡੇ ਬੱਚਿਆਂ ਦੀ ਗੱਲ ਆਉਂਦੀ ਹੈ, we get very emotional and ਔਰ ਬਿਲਕੁਲ ਹੋਣਾ ਚਾਹੀਦਾ। ਮੈਂ ਆਪ ਇੱਕ ਮਾਂ ਜਿਹਦੇ ਬੱਚੇ ਪਬਲਿਕ ਸਕੂਲ ਸਿਸਟਮ ਤੇ ਵਿੱਚ ਗਏ ਹੈ। ਜੇ ਮੈਨੂੰ ਕੋਈ ਐਵੇਂ ਦੀ ਜਾਣਕਾਰੀ ਆ ਰਹੀ ਹੈ ਜਿਹੜੀ ਕਿ ਮੈਨੂੰ ਪਰੇਸ਼ਾਨ ਕਰ ਰਹੀ ਹੈ, ਮੈਂ ਮੈਨੂੰ ਐਂਗਜ਼ਾਇਟੀ ਹੋਣੀ ਇੱਕ ਸੁਭਾਵਿਕ ਚੀਜ਼ ਹੈ ਮੇਰੇ ਲਈ। ਔਰ ਮੈਂ ਜਦ ਜਦੋਂ ਪੂਰੀ ਫੁੱਲ ਕੈਂਪੇਨ ਵੀ ਚੱਲ ਰਹੀ ਸੀਗੀ ਔਰ ਜਦੋਂ ਵੀ ਮੇਰੀ ਇੰਟਰਵਿਊਜ਼ ਵੀ ਹੋਈਆਂ, ਮੈਂ ਲੋਕਾਂ ਨੂੰ ਹਮੇਸ਼ਾ ਇਹ ਕਿਹਾ ਕਿ ਮੈਂ ਆਪਣੇ ਬੱਚੇ ਦੀ, ਜਿੰਨੀ ਮੈਂ ਆਪਣੇ ਬੱਚੇ ਨੂੰ ਚੰਗੀ ਤਰ੍ਹਾਂ ਸਮਝਦੀ ਹਾਂ ਔਰ ਜਿੰਨੀ ਮੈਂ ਉਹਦੀ ਪੜ੍ਹਾਈ ਦੇ ਵਿੱਚ ਇਨਵੋਲਵਡ ਹਾਂ, I would like everybody to be as involved. ਮੈਂ ਐਜੂਕੇਸ਼ਨ ਮਿਨਿਸਟਰ ਹਾਂ, that doesn't ਮੀਨ ਕਿ ਮੈਂ ਆਪਣੀ ਬੱਚੀ ਦੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਇਨਵੋਲਵ ਹੋਣਾ ਛੱਡਤਾ ਹੈਗਾ।
ਹੂੰ
ਮੈਂ ਅਜੇ ਵੀ, ਕਦੀ ਵੀ ਮੈਨੂੰ ਲੱਗਦਾ ਹੈ ਕਿ ਕੋਈ ਐਵੇਂ ਦੀ ਇਨਫੋਰਮੇਸ਼ਨ ਹੈਗੀ ਹੈ ਜਿਹੜੀ ਕਿ ਮੈਂ ਉਹਦੇ ਬਾਰੇ ਜ਼ਿਆਦਾ ਜਾਣਕਾਰੀ ਲੈਣਾ ਚਾਹੂੰਗੀ, ਮੇਰਾ ਫਸਟ ਰੀਜ਼ੋਰ ਰੀਸੋਰਸ ਹੈ ਆਪਣੇ ਬੱਚਿਆਂ ਦੇ ਸਕੂਲ ਵਿੱਚ ਜਾਣਾ, ਉਹਨਾਂ ਤੋਂ ਪਤਾ ਕਰਨਾ ਕਿ ਕਲਾਸ ਵਿੱਚ ਕੀ ਮੇਰੇ ਬੱਚੇ ਨੂੰ ਪੜ੍ਹਾਇਆ ਜਾ ਰਿਹਾ, ਕੀ ਕਿਵੇਂ ਮੈਂ ਉਹਦੀ ਸਪੋਰਟ ਕਰ ਸਕਦੀ ਹਾਂ, ਕਿਵੇਂ ਮੈਂ ਬੱਚੇ ਨੂੰ ਚਾਹੁੰਦੀ ਹਾਂ ਕਿ ਮੇਰਾ ਬੱਚਾ ਕਿਵੇਂ ਗਰੋ ਕਰੇ।
ਹੂੰ
ਇਹ ਮੇਰੀ ਰੈਗੂਲਰ ਕਨਵਰਸੇਸ਼ਨਸ ਹੈ ਹਰ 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 ਸਾਲ।
ਹੂੰ
ਹੁਣ ਮੇਰੀ ਬੱਚੀ ਗਿਆਰ੍ਹਵੀਂ ਵਿੱਚ ਹੈ, ਬੱਚਾ ਮੇਰਾ ਵੱਡਾ ਬੇਟਾ ਤਾਂ ਸਕੂਲ ਚੋਂ ਨਿਕਲ ਚੁੱਕਾ ਹੈ, ਪਰ ਅਜੇ ਵੀ I go and do that. ਔਰ ਮੈਂ ਲੋਕਾਂ ਨੂੰ ਇਹੀ ਕਹੂੰਗੀ ਕਿ ਸੋਜੀ ਬਾਰੇ ਮੈਂ ਬਾਰ-ਬਾਰ ਕਿਹਾ ਕਿ ਬਹੁਤ ਜ਼ਿਆਦਾ ਗਲਤ ਧਾਰਨਾਵਾਂ, ਬਹੁਤ ਜ਼ਿਆਦਾ ਇਨਫੋਰਮੇਸ਼ਨ ਦਿੱਤੀ ਗਈ ਹੈ ਜਿਹੜੀ ਸਹੀ ਨਹੀਂ ਹੈਗੀ ਹੈ। ਸੋਜੀ, ਜੌਨ ਰਸਟੈਡ ਆਪ ਕੈਬਨਿਟ ਮਿਨਿਸਟਰ ਸੀਗੇ ਜਦੋਂ ਸੋਜੀ ਨੂੰ ਇੰਟਰੋਡਿਊਸ ਕੀਤਾ ਗਿਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ।
ਹੂੰ
SOGI is not a B C N D P ਨੇ ਕੋਈ ਉਹਨੂੰ ਇੰਟਰੋਡਿਊਸ ਕੀਤਾ ਜਾਂ ਉਹਨੂੰ ਕਿਸੇ ਵੀ ਤਰ੍ਹਾਂ ਨਾਲ ਚੇਂਜ ਕੀਤਾ। ਦੋ ਹਜ਼ਾਰ ਸੋਲਾਂ ਵਿੱਚ ਸੋਜੀ ਆਇਆ ਔਰ ਉਹਦਾ ਸਿਰਫ ਮਕਸਦ ਸੀਗਾ ਕਿ ਮੇਰੇ ਕੋਈ ਵੀ ਬੱਚਾ ਉਹ ਸੇਫ ਮਹਿਸੂਸ ਕਰੇ, ਬੇਸ਼ੱਕ ਉਹ ਮੇਰੀ ਬੱਚੀ ਹੈ ਜਿਹੜੀ ਰੰਗਦਾਰ ਰੇਸ਼ੀਅਲਾਈਜ਼ ਬੱਚੀ ਹੈ ਜਾਂ ਕੋਈ ਬੱਚੀ ਹੈ ਜਿਹੜੀ ਹਿਜਾਬ ਪਾ ਰਹੀ ਹੈ, ਬੱਚਾ ਪੱਗ ਪਾ ਰਿਹਾ ਹੈ, ਕਿਸੇ ਨਾਲ ਡਿਸਕ੍ਰਿਮੀਨੇਸ਼ਨ ਨਾ ਹੋਵੇ।
ਜੀ ਜੀ
SOGI is not about changing your child, it is just about acceptance and diversity. ਇਹ ਮੈਂ ਕਹਿੰਦੀ ਹਾਂ, ਪਰ ਕੋਈ ਕਈ ਵਾਰ ਲੋਕਾਂ ਨੂੰ ਹੁੰਦਾ ਕਿ ਤੁਸੀਂ ਤਾਂ ਐਜੂਕੇਸ਼ਨ ਮਿਨਿਸਟਰ ਹੋ, ਤੁਸੀਂ ਇਹ ਗੱਲ ਕਰ ਰਹੇ ਹੋ, ਪਰ ਮੈਂ ਸਿਰਫ ਲੋਕਾਂ ਨੂੰ ਕਹਾਂਗੀ, ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ, go and check with your school.
ਹੂੰ
ਕੱਲ੍ਹ ਪਰਸੋਂ ਚੌਥ ਹੀ ਮੈਂ ਇੱਕ ਕਿਸੇ ਕਨਸਟੀਚੁਐਂਟ ਨਾਲ ਗੱਲ ਕਰ ਰਹੀ ਸੀਗੀ, ਉਹਨਾਂ ਨੇ ਮੈਨੂੰ ਸੋਜੀ ਦਾ ਸਵਾਲ ਪੁੱਛਿਆ। ਉਹਨਾਂ ਨੂੰ ਕਿਸੇ ਨੇ ਜਿਵੇਂ ਬਹੁਤ ਗਲਤ ਇਨਫੋਰਮੇਸ਼ਨ ਦਿੱਤੀ ਸੀ ਔਰ ਉਹਨਾਂ ਨੇ ਮੈਨੂੰ ਆਪ ਕਿਹਾ, ਕਹਿੰਦਾ ਜਦ ਮੇਰੇ ਕੋਲ ਉਹ ਇਨਫੋਰਮੇਸ਼ਨ ਆਈ, ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਉਹਦੇ ਦੋ ਛੋਟੇ ਬੱਚੇ ਹੈ, ਇੱਕ ਦੂਜੀ 'ਚ ਹੈ, ਇੱਕ ਚੌਥੀ 'ਚ ਸੀਗਾ ਉਹਨਾਂ ਦਾ ਬੇਟਾ। ਕਹਿੰਦੇ ਮੈਂ ਆਪਣੇ ਸਕੂਲ ਦੀ ਆਪਣੇ ਬੱਚੇ ਦੀ ਪੇਰੈਂਟ ਟੀਚਰ ਮੀਟਿੰਗਸ 'ਚ ਜਾਂਦਾ, ਮੈਂ ਪਤਾ ਕੀਤਾ ਕੁਛ ਵੀ ਐਵੇਂ ਦਾ ਨਹੀਂ ਹੈਗਾ। ਮੇਰੇ ਬੱਚਿਆਂ ਨੂੰ ਕਈ ਵਾਰ ਉਹ ਕਿਤਾਬਾਂ ਦੀ ਬਹੁਤ ਗੱਲ ਕਰਦੇ ਜੀ, ਇਹ ਬੱਚਿਆਂ ਨੂੰ ਕਰਿਕੂਲਮ 'ਚ ਪੜ੍ਹਾਇਆ ਜਾ ਰਿਹਾ। ਕਹਿੰਦੇ ਮੈਂ ਪਤਾ ਕੀਤਾ ਕੋਈ ਕਰਿਕੂਲਮ 'ਚ ਨਹੀਂ ਹੈਗੀਆਂ, ਕੋਈ ਕਿਤਾਬਾਂ ਨਹੀਂ ਹੈਗੀਆਂ। ਕਹਿੰਦਾ ਔਰ ਇਹੀ ਮੈਂ ਲੋਕਾਂ ਨੂੰ ਅੱਗੇ ਦੱਸ ਰਿਹਾ। ਔਰ ਮੈਨੂੰ ਬਹੁਤ ਚੰਗਾ ਲੱਗਿਆ ਕਿ ਉਹਨਾਂ ਨੇ ਇੱਕ ਤਾਂ ਮੈਨੂੰ ਗੱਲ ਮੇਰੇ ਨਾਲ ਸਵਾਲ ਕੀਤੇ ਡੋਰ ਦੇ ਉੱਤੇ ਔਰ ਉਹਨਾਂ ਨੇ ਆਪ ਆਪਣੀ ਰਿਸਰਚ ਕੀਤੀ ਔਰ ਕਹਿੰਦੇ ਕਿ ਮੈਂ ਸਕੂਲ ਵਿੱਚ ਜਾ ਕੇ ਸਾਰਾ ਪਤਾ ਕੀਤਾ ਸੀਗਾ ਕਿ ਕੋਈ ਉਵੇਂ ਦੀ ਕਿਤਾਬ ਕਰਿਕੂਲਮ 'ਚ ਨਹੀਂ ਹੈਗੀ ਜਿਹੜੀ ਬੱਚੇ ਮੇਰੇ ਬੱਚੇ ਨੂੰ ਪੜ੍ਹਾਈ ਜਾ ਰਹੀ ਹੈ।
ਹੂੰ
ਕਈ ਮੈਨੂੰ ਪੇਰੈਂਟਸ ਨੇ ਪੁੱਛਿਆ ਕਿ ਉਹ ਕਿਤਾਬਾਂ ਕਿਹੜੀਆਂ ਕਿਤਾਬਾਂ ਹੈਗੀਆਂ। ਉਹ ਕਿਤਾਬਾਂ ਜਦ ਉਹ resource, they are resources in libraries, ਕਈ ਉਹ ਸਕੂਲ ਡਿਸਟ੍ਰਿਕਟਸ ਨੇ ਰੱਖੀਆਂ ਹੋਈਆਂ, ਜਿਹੜੇ ਸਕੂਲ ਡਿਸਟ੍ਰਿਕਟਸ ਆਪਣੀ ਵੈਟਿੰਗ ਨਾਲ ਰੱਖਦੇ ਆ, ਪਰ ਉਹ ਕਰਿਕੂਲਮ ਦਾ ਕੋਈ ਹਿੱਸਾ ਨਹੀਂ। Parents are checking on their own and I this is what I want ਕਿ ਪੇਰੈਂਟਸ, ਤੁਸੀਂ, ਤੁਹਾਡਾ ਬੱਚਾ ਤੁਹਾਡੇ ਕੋਲ ਸੋਲਾਂ ਘੰਟੇ ਹੈ, ਜਦ ਉਹ ਸਕੂਲ 'ਚ ਜਾ ਰਿਹਾ ਹੈ, ਇੱਕ ਪੇਰੈਂਟਸ ਦਾ ਟੀਚਰ ਨਾਲ ਉਹ ਰਿਲੇਸ਼ਨਸ਼ਿਪ ਹੋਣਾ, ਉਹਨਾਂ ਨਾਲ ਰਾਬਤਾ ਹੋਣਾ, ਉਹ ਕੰਟੀਨਿਊ ਕਰੋ, ਉਹ ਸਟਰੈਂਥਨ ਕਰੋ, ਰਾਦਰ ਦੈਨ ਕਿ ਜਿਹੜੀ ਹੈ ਗਲਤ ਇਨਫੋਰਮੇਸ਼ਨ ਦੇ ਕੇ। ਜਸਕਰਨ ਭਾਜੀ, ਇੱਕ ਤਾਂ ਜਿਹੜਾ ਸਾਡਾ ਪਬਲਿਕ ਐਜੂਕੇਸ਼ਨ ਸਿਸਟਮ ਦੇ ਉੱਤੇ ਇੱਕ ਵਿਸ਼ਵਾਸ ਨੂੰ, ਉਹਨੂੰ ਵਿਸ਼ਵਾਸ ਨੂੰ ਥਿੜਕਾਣਾ ਕੰਮ ਚੱਲ ਰਿਹਾ ਹੈਗਾ, ਕਿਉਂਕਿ ਪਬਲਿਕ ਐਜੂਕੇਸ਼ਨ ਇੱਕ ਬਹੁਤ ਹੀ ਇੰਪੋਰਟੈਂਟ ਅਹਿਮ ਹਿੱਸਾ ਹੈ ਸਰਕਾਰਾਂ ਦਾ, ਜਿਹਦੇ ਵਿੱਚ ਸਰਕਾਰਾਂ ਨੇ ਇਨਵੈਸਟ ਕਰਨਾ ਹੈ। ਟੀਚਰਸ, ਸਪੋਰਟ ਸਟਾਫ ਬਹੁਤ ਅਹਿਮ ਹਿੱਸਾ ਹੈ ਮੇਰੇ ਬੱਚੇ ਦੀ ਜ਼ਿੰਦਗੀ ਦਾ, ਕਿਉਂਕਿ ਉਹ ਕਿੰਨਾ ਜ਼ਿਆਦਾ ਉਹਨਾਂ ਨੂੰ ਸਿਖਾ ਰਹੇ ਹੈ। ਉਹਨਾਂ ਉੱਤੇ ਵਿਸ਼ਵਾਸ ਸਾਡਾ ਘਟਾਉਣਾ, ਇਹ ਇੱਕ ਬਹੁਤ ਹੀ ਚਾਲ ਨਾਲ, ਬਹੁਤ ਹੀ ਇੱਕ ਗਲਤ ਤਰੀਕੇ ਨਾਲ, ਇੱਕ ਤਰੀਕੇ ਨਾਲ ਲੋਕਾਂ ਤੱਕ ਇਹ ਗਲਤ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ। ਪਰ ਮੈਂ ਹਰ ਪੇਰੈਂਟ ਨੂੰ ਮੇਰੀ ਇਹ ਬੇਨਤੀ ਹੈ, as a parent myself, go and talk to your child's parent. ਤੁਹਾਡੇ ਬੱਚੇ ਦੀ ਕਿਵੇਂ ਦੀ ਸਿੱਖਿਆ ਹੋਣੀ ਚਾਹੀਦੀ ਹੈ, ਕੁਆਲਿਟੀ ਐਜੂਕੇਸ਼ਨ, ਇਹ ਸਾਡੀ ਵਚਨਬੱਧਤਾ ਹੈਗੀ ਹੈ, ਪਰ ਉਹਨਾਂ ਨੂੰ ਉਹ ਸੇਫਟੀ ਮਿਲੇ, ਉਹਨਾਂ ਨੂੰ ਉਹ ਸਤਿਕਾਰ, ਉਹ ਡਿਗਨਿਟੀ ਮਿਲੇ, ਇਹ ਵੀ ਸਾਡੀ ਵਚਨਬੱਧਤਾ ਹੈਗੀ। ਤੁਹਾਡਾ ਬੱਚਾ ਕਦੀ ਡਿਸਕ੍ਰਿਮੀਨੇਟ ਨਾ ਹੋਵੇ, ਬੁੱਲੀ ਨਾ ਹੋਵੇ, ਇਹ ਮੈਂ ਐਜ਼ ਅ ਮਾਂ ਔਰ as a minister of education ਮੈਂ ਕਮਿਟ ਕੀਤਾ ਸੀਗਾ ਔਰ I am standing strong on that. ਪਰ ਤੁਸੀਂ ਕੋਈ ਵੀ ਤੁਹਾਨੂੰ ਖਦਸ਼ਾ ਹੈ, go and check with your child's teacher.
ਆਖਰੀ ਸਵਾਲ Rachna Singh ਜੀ, ਕੀ ਸੁਨੇਹਾ ਦਓਗੇ ਜਿਹੜੇ ਤੁਹਾਡੀ ਰਾਈਡਿੰਗ ਦੇ ਲੋਕ ਨੇ, ਕਿਉਂਕਿ ਤੁਹਾਨੂੰ ਰੀਕਾਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਕਈ ਕੁਝ ਹੋਇਆ, Rachna Singh ਨੂੰ ਕਿਉਂ ਵੋਟ ਪਾਉਣ ਜੀ?
ਜੀ, Rachna Singh ਜਿਹੜੀ ਮੈਂ ਦੋ ਹਜ਼ਾਰ ਸਤਾਰਾਂ ਵਿੱਚ ਆਈ ਸੀ ਤੁਹਾਡੇ ਵਿੱਚੋਂ ਹੀ, I'm an immigrant woman, came here in two thousand one. ਤੁਹਾਡੀ ਆਵਾਜ਼ ਬਣ ਕੇ ਮੈਂ ਉੱਥੇ ਲੈਜਿਸਲੇਚਰ ਗਈ, ਤੁਹਾਡੇ ਪਿਆਰ, ਤੁਹਾਡੇ ਸਨੇਹ ਦੇ ਨਾਲ। ਔਰ ਉਹੀ ਤੁਹਾਡੀਆਂ ਜਿਹੜੀਆਂ ਇਸ਼ੂਜ਼ ਹੈ, ਉਹ ਮੇਰੇ ਇਸ਼ੂਜ਼ ਹੈ। ਤੁਹਾਡੇ ਬੱਚੇ ਸਕੂਲਾਂ 'ਚ ਜਾਂਦੇ, ਮੇਰੇ ਬੱਚੇ ਸਕੂਲਾਂ 'ਚ ਜਾਂਦੇ। ਤੁਹਾਡੇ ਬਜ਼ੁਰਗ ਮਾਂ-ਬਾਪ ਹੈ ਜਿਨ੍ਹਾਂ ਦੀ ਹੈਲਥ ਕੇਅਰ ਨੂੰ ਲੈ ਕੇ ਤੁਸੀਂ ਚਿੰਤਿਤ ਹੋ। I have elderly parents, I am worried about their health care. I am worried ਕਿ ਮੇਰਾ ਯੰਗ ਬੱਚਾ ਜਿਹੜਾ ਪੱਚੀ ਸਾਲਾਂ ਦਾ ਹੈ, ਕੱਲ੍ਹ ਨੂੰ ਇੱਕ ਘਰ ਅਫੋਰਡ ਕਰ ਸਕੇ, ਕਿ ਘਰ ਸਿਰਫ ਬਿਜ਼ਨਸ ਦਾ ਤਰੀਕਾ ਨਾ ਬਣ ਜਾਣ ਜਾਂ ਮੁਨਾਫੇ ਦਾ ਇੱਕ ਸਾਧਨ ਨਾ ਬਣ ਜਾਣ, ਘਰ ਆਮ ਬੰਦਿਆਂ ਲਈ, ਉਹਨਾਂ ਮੇਰੇ ਬੱਚਿਆਂ ਲਈ, ਅਗਲੀ ਜਨਰੇਸ਼ਨ ਲਈ ਹੋਣ, ਤਾਂ ਕਿ ਅਸੀਂ ਉਹ ਘਰਾਂ ਦੀ ਸਪੈਕੂਲੇਸ਼ਨ ਨੂੰ ਹਟਾਇਆ ਜਾ ਸਕੇ, ਵੱਧ ਤੋਂ ਵੱਧ ਘਰ ਉਸਾਰੇ ਜਾ ਸਕਣ, ਤਾਂ ਕਿ ਮੇਰਾ ਬੱਚਾ ਵੀ ਇੱਕ ਘਰ ਦਾ ਘਰ ਇੱਕ ਚੰਗੀ ਜ਼ਿੰਦਗੀ ਬਤੀਤ ਕਰ ਸਕੇ। ਇੱਕ ਕੁਆਲਿਟੀ ਐਜੂਕੇਸ਼ਨ, ਇੱਕ ਜਿਹੜੀ ਕਿ ਐਜੂਕੇਸ਼ਨ ਜਿਹੜੀ ਕਿ ਜੇ ਅਸੀਂ ਪੂਰੇ ਦੁਨੀਆ ਭਰ ਦੇ ਸਤਰ ਤੇ ਦੇਖੀਏ ਤੇ ਇੱਕ ਵਧੀਆ ਐਜੂਕੇਸ਼ਨ ਵਜੋਂ ਹੋਵੇ, ਉਹਦੇ ਲਈ ਸਾਡੀ ਕਮਿਟਮੈਂਟ, ਉਹਦੇ ਲਈ ਇਨਵੈਸਟਮੈਂਟ। ਟ੍ਰਾਂਜ਼ਿਟ ਜਿਹੜੇ ਕਿ ਸਾਡੇ ਲੋਕ ਬਹੁਤ ਜ਼ਿਆਦਾ ਵਰਤਦੇ ਹੈਗੇ ਹੈ, ਔਰ ਟ੍ਰਾਂਜ਼ਿਟ ਵਿੱਚ ਉਹ ਇਨਵੈਸਟਮੈਂਟਸ ਹੋਣੀਆਂ, ਬੇਸ਼ੱਕ ਉਹ ਸਰੀ ਲੈਂਗਲੀ ਸਕਾਈ ਟ੍ਰੇਨ ਦੀ ਗੱਲ ਹੋਵੇ, ਪਟੋਲੋ ਬ੍ਰਿਜ ਦੀ ਗੱਲ ਹੋਵੇ, ਹੋਰ ਬੱਸਾਂ ਦੀ ਗੱਲ ਹੋਵੇ, ਉਹ ਗੱਲ। ਔਰ ਇੱਕ ਇੱਕ ਸਾਫ਼ ਸੁਥਰੀ ਜ਼ਿੰਦਗੀ।
ਇਹ ਮੈਂ ਆਪਣੇ ਇਹ ਸੁਪਨਾ ਲੈ ਕੇ ਮੈਂ ਆਪਣੀ ਫੈਮਿਲੀ ਲਈ ਆਈ ਸੀ, ਇਹ ਸੁਪਨਾ ਤੁਹਾਡਾ ਹੈਗਾ ਔਰ ਐਸੀ ਸੁਪਨਾ ਜਿਹੜਾ ਤੁਹਾਡਾ ਹੈ ਔਰ ਇਹਦੀ ਮੈਨੂੰ ਚੰਗੀ ਤਰ੍ਹਾਂ ਮੈਂ ਜਾਣੂ ਹਾਂ ਔਰ ਇਹਦੀ ਮੈਂ ਆਵਾਜ਼ ਬੁਲੰਦ ਹਮੇਸ਼ਾ ਤੋਂ ਕੀਤੀ ਹੈ। I have been always been an advocate. ਤੁਹਾਡੇ ਮਸਲਿਆਂ ਤੇ ਮੈਂ ਐਡਵੋਕੇਸੀ ਕਰੂੰਗੀ, ਸਟਰੋਂਗਲੀ ਕਰਦੀ ਰਹੀ ਹਾਂ, ਕਰਦੀ ਰਹੂੰਗੀ। ਔਰ ਬੇਸ਼ੱਕ ਉਹ ਸਰਕਾਰ ਦੇ ਵਿੱਚ ਹੈਗੀ ਹੈ, ਜਦ ਮੈਂ ਕੈਬਨਿਟ ਵਿੱਚ ਸੀਗੀ ਜਾਂ ਕਾਕਸ ਵਿੱਚ ਹੈਗੀ ਹਾਂ, that's what I am, your voice in the legislature. And ਤੁਸੀਂ ਇੰਨਾ ਪਿਆਰ ਮੈਨੂੰ ਪਹਿਲਾਂ ਦਿੱਤਾ, I am sure ਕਿ ਇੰਨਾ ਹੀ ਪਿਆਰ ਹੁਣ ਦੀ ਇਲੈਕਸ਼ਨ 'ਚ ਵੀ ਦੋਗੇ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ ਜੀ।
Thank you ਜੀ।
ਅ, ਦੋਸਤੋ, Rachna Singh ਜੀ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਉਮੀਦਵਾਰਾਂ ਦੇ ਨਾਲ ਵੀ ਅਸੀਂ ਇਸੇ ਤਰ੍ਹਾਂ ਗੱਲਬਾਤ ਕਰਾਂਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।